ਸੁਪਰੀਮ ਕੋਰਟ ਦਾ ਕਹਿਣਾ ਹੈਗਾ ਕਿ ਇਹ ਇਲੀਗਲ ਪੋਜੈਸ਼ਨ ਹੈਗਾ, ਇਹਨੂੰ ਵਕੇਟ ਕਰਵਾਇਆ ਜਾਵੇ ਤੇ ਉਸ ਦੇ ਸਿਲਸਿਲੇ ਦੇ ਵਿੱਚ ਇਹ ਮੈਂ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਆਏ ਹੈਗੇ ਹਾਂ।
ਲੋਕ ਕਹਿੰਦੇ ਕਿ ਨਾਮ ਆਪਣਾ ਸਰ ਕੋਰਟ 'ਚ ਕੇਸ ਕੀਤਾ, ਕੱਲ੍ਹ ਦੀ ਤਰੀਕ ਹੈ।
ਦੇਖੋ, ਸੁਪਰੀਮ ਕੋਰਟ ਜਿਹੜੇ ਹੈਗੇ ਨਾ, ਉਹ ਮਤਲਬ that is the highest court of the country। ਉਹਨਾਂ ਦਾ ਜਿਹੜਾ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟਸ ਨੂੰ ਜਿਹੜਾ ਸੁਪਰਸੀਡ ਕਰਦਾ, ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ, ਹਾਈ ਕੋਰਟ ਦਾ ਇਹ ਕਹਿਣਾ ਹੈਗਾ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ ਕਿਸ ਸਟੇਜ 'ਤੇ ਹੈਗੀ ਹੈ।
ਸਰ, ਕਿੰਨਾ ਨੰਬਰ ਇਹ ਬੰਗਲਾ ਜੀ ਆਪਣਾ?
90 ਨੰਬਰ।
ਸਰ, ਉਹ ਤੇ ਕਹਿੰਦੇ ਕਿ ਨਾਮ ਹੋਰ ਹੈ।
ਕੌਣ ਕਹਿ ਰਹੇ ਨੇ?
ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ।
ਨਹੀਂ, ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ।
ਸਾਡੇ ਕੋਲ ਰਿਕਾਰਡ ਹੈ ਸਰ, ਉਹਦੇ ਵਿੱਚ ਬੋਲਿਆ ਜੋ।
ਤੁਸੀਂ ਰੈਵਨਿਊ ਦੀ ਜਾਣਕਾਰੀ ਰੱਖਦੇ ਹੋ?
ਨਹੀਂ।
ਨਹੀਂ, ਮੇਰੀ ਗੱਲ ਸੁਣੋ।
ਰਿਕਾਰਡ ਕੀਤਾ ਜੋ ਉਹਨਾਂ ਨੇ ਬੋਲਿਆ ਵਾ, ਉਹ 19 ਨੰਬਰ ਤੇ ਹੈ ਨਹੀਂ।
ਨਹੀਂ, ਜਿਹੜਾ ਕੋਈ ਬੋਲਦਾ ਹੈਗਾ ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ। ਅਸੀਂ ਆਪਣੇ ਆਪ 'ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਆ।
ਕਿੰਨੇ ਮਕਾਨ ਸਰ ਇੱਥੇ ਰਹਿੰਦੇ ਆ?
ਮਕਾਨ ਤਕਰੀਬਨ 28 ਫੈਮਲੀਆਂ ਹੈਗੀਆਂ ਨੇ।
ਤੇ ਉਹਦੇ ਵਿੱਚ ਕੀ ਨਾਮ ਕਿਹਾ ਗਿਆ ਕੋਰਟ ਵੱਲੋਂ ਕੀ ਨਾਮ ਖਾਲੀ ਕਰਾਉਣ ਲਈ?
ਸੌਰੀ?
ਉਹਦੇ ਵਿੱਚ ਜ਼ਿਕਰ ਕੀਤਾ ਗਿਆ ਮਕਾਨ ਇੱਥੇ ਹੈਗੇ ਜਾਂ ਨਹੀਂ ਹੈਗੇ?
ਨਹੀਂ, ਕੋਰਟ ਦੇ ਆਰਡਰ ਦੇ ਵਿੱਚ ਸਿੰਪਲ ਕਿਹਾ ਗਿਆ ਕਿ ਬੰਗਲੋ ਨੰਬਰ 90 ਜਿਹੜਾ ਵਕੇਟ ਕਰਾਇਆ ਜਾਵੇ।
ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ?
ਉਹ ਦੇਖ ਰਹੇ ਹੈਗੇ ਬਸ।
ਤੇ ਇਹ ਸਾਡੇ ਇੱਥੇ ਅਸੀਂ 19 ਨੰਬਰ ਦੇ ਵਿੱਚ ਰਹਿੰਦੇ ਆ। ਸਾਡੇ ਸੱਸ ਸਹੁਰੇ ਦੇ ਟਾਈਮ ਦੇ ਹੈਗੇ ਆ ਤੇ ਸਾਡੀ ਚੌਥੀ ਪੀੜ੍ਹੀ ਚੱਲਦੀ ਪਈ ਹੈ, ਠੀਕ ਹੈ। ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ, ਭਾਵੇਂ ਸਾਨੂੰ ਇੱਥੇ ਮਰਨਾ ਪਿਆ ਸੀ ਤੇ ਮਰ ਵੀ ਜਾਵਾਂਗੇ।
इधर ही दबा दो, मार मूर के ते आप ही अपना यहाँ पे स्यापा पा लो बैठ के।
बस।
अब किधर जाएं इधर से? इतने इतने साल हो गए हमारे को इधर रहते हुए। आज ये सारे इकट्ठे होके आए हैं, ये डंडे वगैरह सब लेके आए हैं कि की करना है इन्होंने हमारे साथ, बताओ। इतनी जनता रहती है कि सबको यहीं मार के दबा दो, फिर आप आके यहाँ पर जैसे मर्जी रहो। हमने यहाँ से कहीं नहीं जाना।
4 ਦਿਨ
हम यहाँ से कहीं नहीं जाएंगे, जो मर्जी इन्होंने करना है कर लो। हम बहुत बहुत सालों से रह रहे हैं, 5-10 साल की बात नहीं, 70-70 80-80 सालों से यहाँ पे लोग रह रहे हैं।
ਕਿਉਂਕਿ ਹਮਾਰੇ
ਵੀ ਸਾਨੂੰ 40-50 ਸਾਲ ਹੋ ਗਏ।
ਇੱਕ ਮਿੰਟ, ਤੁਹਾਨੂੰ ਪੁੱਛਦੇ ਆ।
ਹਾਂਜੀ ਜੀ, ਕੀ ਨਾਮ ਤੁਹਾਡਾ?
ਸ਼ੀਲਾ।
ਕਿੱਥੇ ਰਹਿੰਦੇ ਜੇ, ਕੀ ਗੱਲ ਹੋਈ ਹੈ?
ਕੈਂਟ 'ਚ ਰਹਿੰਦੇ, ਸਦਰ ਬਾਜ਼ਾਰ।
ਕੀ ਗੱਲ ਹੋਈ ਅੱਜ?
ਅੱਜ ਉਹ ਢਾਣ ਆ ਰਹੇ ਆ, ਫੌਜੀਆਂ ਨੇ ਟਾਈਮ ਦਿੱਤਾ ਹੋਇਆ ਸੀ, ਪੁਲਿਸ ਵਾਲੇ ਢਾਣ ਆ ਰਹੇ ਆ, ਆਏ ਵੀ ਹੈ ਤੇ ਅਸੀਂ ਸਾਰੇ ਇੱਥੇ 19 ਨੰਬਰ।
ਪੈਂਦਾ ਵਾ ਆਪਣਾ? ਕੀ ਅੱਜ ਖਾਲੀ ਕੀਤਾ ਜਾਏਗਾ ਤੁਹਾਡੇ ਵੱਲੋਂ ਜਾਂ ਨਹੀਂ ਕੀਤਾ ਜਾਏਗਾ?
ਇੱਥੇ ਪਰਮੇਸ਼ਰ ਅਗਾੜੀ ਦੁਆ ਕੀਤੀ ਵੀ ਨਾ ਕੀਤਾ ਜਾਵੇ ਖਾਲੀ, ਵੀ ਗਰੀਬ ਇੱਥੇ ਹੀ ਰਹਿਣ, ਸਾਡੇ ਦਾਦੇ ਪੜਦਾਦੇ।
ਖਾਲੀ ਕਰਾਉਂਦੇ ਤੇ ਫਿਰ ਕੀ ਕਰੋਗੇ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਵੇਖੋ।
ਹਾਂਜੀ, ਐਕਸ਼ਨ ਕਰਾਂਗੇ, ਹਾਂਜੀ।
ਇਲੈਕਸ਼ਨ ਕੇ ਕੈਂਟ ਬੋਰਡ ਦੀ ਐਕਸ ਇਲੈਕਟਡ ਮੈਂਬਰ ਆ। ਕਿਉਂ, ਮੇਰਾ ਨਾਮ ਸਪਨਾ ਭੱਟੀ ਹੈ ਜੀ।
ਕੀ ਮਸਲਾ ਸਾਰਾ ਜਿਹੜੀ
ਇਹ ਮਸਲਾ ਇਹ ਆ ਕਿ ਕਾਫੀ ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ, ਪਰ ਬਟ ਇਹ ਆ ਕਿ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ। ਕੱਲ੍ਹ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਇਹ ਢਾਹ ਦਈਏ ਇਹਨਾਂ ਦੇ ਬਣੇ ਹੋਏ ਤੋਂ। ਲੇਕਿਨ ਇਹ ਤੇ 60 60 70 70 ਸਾਲ ਤੋਂ ਇੱਥੇ ਰਹਿ ਰਹੇ। ਇਹਨਾਂ ਕੋਲ ਪਾਣੀ ਦਾ ਬਿੱਲ, ਬਿਜਲੀ ਦਾ ਬਿੱਲ, ਹਰ ਇੱਕ ਇਹਨਾਂ ਕੋਲ ਆਈਡੀ ਇੱਥੇ ਦੀ ਹੈਗੀ ਹੈ।
ਤੇ ਫਿਰ ਕਹਿੰਦੇ ਕਿ ਨਾ ਅੱਜ ਖਾਲੀ ਕਰਾ ਕੇ ਜਾਵਾਂਗੇ, ਕੀਤਾ ਜਾਏਗਾ ਤੁਹਾਡੇ ਵੱਲੋਂ?
ਤਾਂ ਇਹ ਨਹੀਂ ਹੋ ਸਕਦਾ ਜੀ, ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ?
ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਇੱਥੇ ਅਗਲਾ ਸਟੈਪ ਜੋ ਵੀ ਹੋਏਗਾ, ਉਹ ਫਿਰ ਵੇਖਿਆ ਜਾਏਗਾ ਤੇ ਇਹ
ਕੀ ਨਾਮ ਤੁਹਾਡਾ ਤੇ ਕੀ ਗੱਲ ਹੈ ਅੱਜ ਸਾਰਾ ਸਾਰਾ?
ਮੇਰਾ ਨਾਮ ਜੀ ਵਰੁਣ ਸਰੀਨ ਹੈ, ਮੈਂ ਸਦਰ ਬਾਜ਼ਾਰ ਕੈਂਟ ਦਾ ਵਾਸੀ ਹਾਂ। ਇੱਥੇ ਜੀ 19 ਨੰਬਰ ਕੋਠੀ ਆ, ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਦੀਵਾਨ ਚੰਦ ਪਸ਼ੋਰੀਏ ਦਾ, ਜਿਹਦੇ ਨਾਮ ਤੇ ਇਹ ਕੋਠੀ ਆ। ਇਹ 2019 ਚ ਵੀ ਇਹਨਾਂ ਨੇ ਇਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਤੇ ਆਰਮੀ ਨੇ ਆ ਕੇ ਇੱਥੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਸੀਂ ਉੱਥੋਂ ਉਦੋਂ ਖੈਰਾ ਸਾਹਿਬ ਡੀਸੀ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਆਰਡਰ ਇਹ ਵਿਖਾਉਂਦੇ ਨੇ ਕਿ ਕੋਠੀ ਨੂੰ ਖਾਲੀ ਕਰਾਉਣ ਦੇ, ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ, ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ, ਕਿਉਂਕਿ ਸੁਪਰੀਮ ਕੋਰਟ 'ਚ ਇੱਥੇ ਰਹਿਣ ਦੀ ਜਿਹੜੀ ਪਬਲਿਕ ਉਹ ਵਿਖਾਈ ਨਹੀਂ ਗਈ। ਇੱਥੇ ਸਾਡੇ ਕੁਝ ਲੈਂਡ ਖਾਲੀ ਪਿਆ ਸੀਗਾ, ਉਹਨੂੰ ਵਿਖਾ ਕੇ ਹੀ ਆਰਡਰ ਲੈ ਲਏ ਗਏ ਨੇ ਤੇ ਇਹ ਦਰਸਾਇਆ ਗਿਆ ਕਿ ਇਹ ਲੈਂਡ ਖਾਲੀ ਆ, ਸਾਨੂੰ ਇਹਦਾ ਕਬਜ਼ਾ ਚਾਹੀਦਾ। ਬਟ ਅਸੀਂ ਜਦੋਂ ਡੀਸੀ ਸਾਹਿਬ ਨਾਲ ਸਾਰੀ ਗੱਲ ਦੱਸੀ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਉਦੋਂ ਆਸ਼ਵਾਸਨ ਦਿੱਤਾ ਸੀਗਾ ਕਿ ਉਹ ਸਾਡੀ ਗੱਲ ਉੱਪਰ ਤੱਕ ਪਹੁੰਚਾਉਣਗੇ ਤੇ ਸਾਨੂੰ ਇੱਥੋਂ ਕੱਢਿਆ ਨਹੀਂ ਜਾਏਗਾ। ਬਟ ਉਸ ਤੋਂ ਬਾਅਦ ਫਿਰ 2023 ਚ ਦੁਬਾਰਾ ਇਹ ਇਨਸੀਡੈਂਟ ਹੁੰਦਾ ਤੇ ਉਦੋਂ ਵੀ ਜਿਹੜੇ ਹੁਣ ਦੇ ਡੀਸੀ ਸਾਹਿਬ ਨੇ, ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੇ ਵੀ ਇਹੀਓ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜੀ, ਸੁਪਰੀਮ ਕੋਰਟ ਨੂੰ ਇਹੀਓ ਨਹੀਂ ਪਤਾ ਕਿ ਇੱਥੇ ਇੰਨੇ ਪਰਿਵਾਰ ਰਹਿੰਦੇ ਨੇ, ਇੰਨੇ ਲੋਕੀ ਰਹਿੰਦੇ ਨੇ, ਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋਲ ਖਾਲੀ ਕਰਾਉਣ ਲਈ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਸਾਨੂੰ ਉਦੋਂ ਵੀ ਕਹਿ ਤਾ ਸੀਗਾ ਕੁਛ ਨਹੀਂ ਹੈਗਾ। ਅੱਜ ਇਹ ਪੂਰੇ ਪੁਲਿਸ ਵਾਲੇ ਨਾਲ ਆਰਮੀ ਵਾਲੇ ਤੇ ਐਸਡੀਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ, ਕਿਉਂਕਿ ਉਹਨਾਂ ਕੋਲ ਉਹੀਓ ਸੇਮ ਸੁਪਰੀਮ ਕੋਰਟ ਵਾਲੇ ਆਰਡਰ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ। ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਕੋ ਖਾਲੀ ਕਰਾਉਣ ਦੇ ਆਰਡਰ ਦਿੱਤੇ ਕਿ ਨਹੀਂ। ਉਹਨਾਂ ਕੋਲ ਇੱਦਾਂ ਦਾ ਕੋਈ ਆਰਡਰ ਨਹੀਂ ਸੀਗਾ ਜਿਹਦੇ 'ਚ ਪਬਲਿਕ ਦਾ ਜ਼ਿਕਰ ਹੋਇਆ ਹੋਵੇ ਤੇ ਉਹਨਾਂ ਨੇ ਸਾਨੂੰ ਇੱਦਾਂ ਹੀ ਉਹਨਾਂ ਨੇ ਖਾਲੀ ਜਿਹੜੀ ਥਾਂ ਵਾ ਉਹਨੂੰ ਅਕਵਾਇਰ ਕਰਨ ਲੱਗੇ ਨੇ ਤੇ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਸੀਗੀ, ਕਿਉਂਕਿ ਅਸੀਂ ਆਪਣੇ ਘਰ ਬਚਾਉਣੇ ਨੇ। ਇਹ ਜਾਣ ਕੇ ਪ੍ਰਸ਼ਾਸਨ ਜਿਹੜਾ ਹੈਗਾ ਆਰਮੀ ਕੈਂਟ ਦਾ, ਉਹ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਨਜਾਇਜ਼ ਦੇ ਆਰਡਰ ਲੈ ਕੇ ਆਇਆ ਜੀ। ਤੇ ਸਾਡਾ ਹਾਈ ਕੋਰਟ 'ਚ ਕੇਸ ਫਾਈਲ ਹੋ ਚੁੱਕਾ ਵਾ ਸਾਡੇ ਵੱਲੋਂ ਵੀ, ਉਹਦੀ ਵੀ ਤਰੀਕ ਆਉਣ ਵਾਲੀ ਆ। ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ ਜੀ।
ਭਾਜੀ, 19 ਨੰਬਰ ਵਾਲਾ ਕੀ ਮਸਲਾ ਸਾਰਾ?
ਇਹ ਜੀ ਦੇਖੋ, ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ, ਹੁਣ ਵੀ ਐਸਡੀਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ 19 ਏ ਤੇ 19 ਨੰਬਰ ਕੋਠੀ ਅਲੱਗ-ਅਲੱਗ ਆ, ਜਦ ਕਿ ਅਸੀਂ ਆਪਣੇ ਕਾਗਜ਼ ਪੇਸ਼ ਕੀਤੇ ਨੇ, 1999 ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ, ਦੋ ਕੋਠੀਆਂ ਨਹੀਂ ਆ। ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਤੇ ਆਰਡਰ ਲਿਆ ਰਹੀ ਹੈ ਬਸ।
ਤੇ ਕੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਜਿਹੜਾ ਗਲਤ
ਬਿਲਕੁਲ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ, ਆਪਣੇ ਡੀਸੀ ਸਾਹਿਬ ਨੂੰ, ਕਿਉਂਕਿ ਅਸੀਂ ਸਿਵਲੀਅਨ ਆ, ਸਾਡਾ।
ਸਾਡੀ ਪਹੁੰਚ ਡੀਸੀ ਸਾਹਿਬ ਤੱਕ ਨੇ ਤੇ ਡੀਸੀ ਸਾਹਿਬ ਕੋਲ ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਉਣਗੇ ਕਿ ਇੱਥੇ ਜਿਹੜੀ ਪਬਲਿਕ ਆ, ਉਹਨਾਂ ਨਾਲ ਬੇਇਨਸਾਫੀ ਨਾ ਹੋਵੇ। ਜਿਹੜਾ ਖਾਲੀ ਲੈਂਡ ਆ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ ਜੀ।
ਮੇਰਾ ਨਾਮ ਰਾਧਾ ਹੈਗਾ। ਇੱਥੇ ਆ ਜੀ ਚੌਥੇ ਦਿਨ ਆ ਜਾਂਦੇ ਆਰਮੀ ਵਾਲੇ ਹੈ, ਇੰਨਾ ਤੰਗ ਕਰਦੇ ਆ, ਸਾਨੂੰ ਹਰਾਸਮੈਂਟ ਕਰਦੇ ਆ, ਇੰਨੀ ਹਰਾਸਮੈਂਟ ਕਰਦੇ ਆ। ਹੁਣ ਦੇਖੋ, ਸਾਡੇ ਬੱਚੇ ਵੀ ਐ, ਸੱਸ ਸਹੁਰਿਆਂ ਦੇ ਟਾਈਮ ਦੇ ਅਸੀਂ ਸਾਡੇ ਬੈਠੇ ਹੋਏ, ਚੌਥੀ ਪੀੜ੍ਹੀ ਸਾਡੀ ਚਲਦੀ ਪਈ ਹੈ। ਹੈਂ, ਤੇ ਹੁਣ ਦੱਸੋ ਸਾਨੂੰ ਚੌਥੇ ਦਿਨ ਤੁਸੀਂ ਤੰਗ ਕਰਨ ਆਉਂਦੇ ਹੋ, ਕਿਹੜੇ ਬੇਸ ਤੇ ਆਉਂਦੇ ਹੋ? ਜਾਂ ਤੇ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗੇ? ਤੁਸੀਂ ਦੱਸੋ ਵੀ ਅਸੀਂ ਬਿਨਾਂ ਪ੍ਰੂਫ ਤੇ ਬੈਠੇ ਹੋਏ ਇੱਥੇ ਹੈਂ। ਸਾਡੇ ਬੱਚਿਆਂ ਦੇ ਪ੍ਰੂਫ ਹੈਗੇ ਆ, ਇੱਥੇ ਹੋਏ ਦੇ ਬੱਚਿਆਂ ਦੇ ਪ੍ਰੂਫ ਹੈ, ਪਾਣੀ ਦੇ ਬਿੱਲ ਹੈ, ਸਾਡੇ ਸੱਸ ਸਹੁਰੇ ਦੇ ਡੈਥ ਸਰਟੀਫਿਕੇਟ ਇੱਥੋਂ ਦੇ ਬਣੇ ਹੋਏ ਆ। ਸਾਨੂੰ ਇਹ ਤੇ ਦੱਸੋ ਵੀ ਸਾਡੀ ਗਲਤੀ ਕੀ ਹੈਗੀ ਇੱਥੇ ਰਹਿਣ ਦੀ?
ਅੱਜ ਖਾਲੀ ਕਰਵਾਉਣ ਆਏ ਆ, ਜੇ ਖਾਲੀ ਕਰਵਾਉਂਦੇ ਤਾਂ ਕੀ ਕੀਤਾ ਜਾਊਗਾ?
ਕੀ ਮਰਾਂਗੇ ਅਸੀਂ? ਖਾਲੀ ਤੇ ਹੋਣ ਨਹੀਂ ਦੇਣਾ ਭਾਈ, ਅਸੀਂ ਧੱਕਾ ਨਹੀਂ ਹੋਣ ਦੇਣਾ। ਸਾਡੇ ਨਾਲ ਜੋ ਹੁੰਦਾ ਹੋ ਜਾਵੇ ਇਸ ਤੇ, ਜਾਂ ਅਸੀਂ ਮਰਾਂਗੇ ਜਾਂ ਅਸੀਂ ਜੀਵਾਂਗੇ, ਬਸ।
मरना जीना इधर ही हैगा।
ਅਸੀਂ ਜੋ ਕਹੋ ਨਾ ਵੀ ਅਸੀਂ ਖਾਲੀ ਕਰ ਦਈਏ, ਖਾਲੀ ਤੇ ਅਸੀਂ ਕਰ ਨਹੀਂ ਸਕਦੇ।
ਆਪਾਂ नहीं कर सकते।
ਬਸ ਅਸੀਂ ਸਾਡੀ ਮੰਗ ਇਹੀ ਹੈਗੀ ਹੈ, ਸਾਨੂੰ ਇੱਥੇ ਰਹਿਣ ਦਿੱਤਾ ਜਾਵੇ, ਅਸੀਂ ਨਹੀਂ ਜਾ ਸਕਦੇ ਕਿਤੇ ਵੀ।
ਜਿਹੜੀ ਖਾਲੀ ਜਗ੍ਹਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.